ਚਲੋ ਚਲੋ ਚਲੋ, ਫੜ ਲਓ ਫੜ ਲਓ ਇਹਨਾਂ ਨੂੰ, ਫੜ ਲਓ। ਆ ਬਾਈ ਹਨੂੰਮਾਨਗੜ੍ਹ RTO ਵੇਖ ਲਓ, ਬਹੁਤ ਪਰੇਸ਼ਾਨ ਕੀਤਾ ਗੱਡੀਆਂ ਨੇ। ਅਰੇ ਫੜ ਲਓ ਫੜ ਲਓ ਇਹਨਾਂ ਨੂੰ। ਬਹੁਤ ਪਰੇਸ਼ਾਨ ਕੀਤਾ ਬਾਈ ਇਹਨਾਂ ਨੇ। ਆ ਹਨੂੰਮਾਨਗੜ੍ਹ ਵਾਲਾ ਆਰਟੀਓ ਵੇਖੋ ਇੱਧਰ, ਵੇਖ ਇੱਧਰ। ਏ ਏ ਫੜੋ ਫੜੋ ਇਹਨਾਂ ਨੂੰ। ਪੈਸੇ ਕੱਢੋ ਇਹਨਾਂ ਦੇ, ਕੱਢੋ ਕੱਢੋ ਪੈਸੇ ਕੱਢੋ ਇਸ ਕੇ, ਪੈਸੇ ਕੱਢੋ ਇਹਨਾਂ ਦੇ। ਦਸ ਪੈਸੇ ਕਿੱਥੇ ਆ?
ਆ ਜਾ ਉੱਥੇ ਸਭ ਕੋਲੇ ਜਾ।
ਚੱਲ ਫੜੋ, ਫੜ ਪੈਸੇ, ਦੱਸ ਕਿੱਥੇ ਆ ਪੈਸੇ, ਕਿੱਥੇ ਆ?
ਉਹਦੇ ਮੇਰੇ ਕਿਉਂ ਮਰੀ?
ਫੜੋ ਫੜੋ। ਭੈਣ ਚੋ ਤੁਸੀਂ ਗੰਦ ਪਾਇਆ ਬਹੁਤ ਜ਼ਿਆਦਾ ਹੈਂ।
ਮੈਂ ਮੈਂ ਕੀ ਪਾਇਆ ਤੂੰ?
ਫੜੋ ਫੜੋ ਇਹਨਾਂ ਨੂੰ। ਵੇਖ ਇਧਰ ਪੈਂਦੀਆਂ ਇਹਨਾਂ ਦੇ। ਸਾਹਿਬ ਨੂੰ ਲਿਆ ਇਧਰ, ਫੜ ਸਾਹਿਬ ਨੂੰ। ਭੈਣ ਚੋਦ ਗੰਦ ਪਾਇਆ ਇਹਨਾਂ ਨੇ ਇੱਥੇ, ਸਾਰੀ ਰਾਤ ਹੋ ਗਈ ਭੈਣ ਚੋਦ ਨਾਲ ਪਰੇਸ਼ਾਨ ਕੀਤਾ।
ਗੰਦ ਪਾਇਆ।
ਉਹ ਭੱਜ ਗਿਆ ਸਾਹਿਬ ਇਹਨਾਂ ਦਾ, ਲੈ ਗਿਆ ਸਾਹਿਬ ਉਹਨਾਂ ਨੂੰ ਭੈਣ ਚੋਦ ਨੂੰ।
ਫੜ ਲੈ ਇਹਨੂੰ, ਮੁੜ ਕੇ ਨਾ ਆਵੇ।
ਜੇ ਇੱਥੇ ਰੋਡ ਤੇ ਖੜ ਗਏ ਨਾ, ਤੁਹਾਡੀ ਭੈਣ ਵੇਖੀ ਚੋਦ ਦੇ ਹੁਣ ਅਸੀਂ।
ਹੁਣ ਤੇਰਾ ਸਾਹ ਤੇਰਾ ਭਈਆ।
ਹਨੂੰਮਾਨਗੜ੍ਹ ਵਾਲਾ ਆਰਟੀਓ ਵੇਖੋ ਭੱਜਦਾ ਹੁਣ ਰਾਤ ਨੂੰ। ਇਹ ਭਾਰਤਮਾਲਾ ਰੋਡ 'ਤੇ ਦਾਦਾਗਿਰੀ ਕਰ ਰਿਹਾ ਬਹੁਤ ਜ਼ਿਆਦਾ ਭੈਣ ਚੋਦ। ਲਿਆ ਸਾਹਿਬ ਕਿੱਥੇ ਤੇਰਾ ਭੈਣ ਚੋਦ ਹੁਣ?
ਲੋੜੇ ਨੂੰ ਗੱਡੀ ਨਾਲ
ਭੈਣ ਜੋ ਲੋੜਿਆ ਤੁਸੀਂ ਗੰਦ ਪਾਇਆ ਇੱਥੇ ਨਾ।
ਨੂੰ ਗੱਡੀ ਨਾਲ ਬੈਟਰੀ ਖੋਹ ਦੀ ਭੈਣ ਚੋਦੀ, ਇਹਨੂੰ ਗੱਡੀ ਨਾਲ ਬੰਨੋ ਯਾਰ।
ਚਲੋ ਚਲੋ ਚਲੋ, ਫੜ ਲਓ ਫੜ ਲਓ ਇਹਨਾਂ ਨੂੰ, ਫੜ ਲਓ। ਆ ਬਾਈ ਹਨੂੰਮਾਨਗੜ੍ਹ RTO ਵੇਖ ਲਓ, ਬਹੁਤ ਪਰੇਸ਼ਾਨ ਕੀਤਾ ਗੱਡੀਆਂ ਨੇ। ਅਰੇ ਫੜ ਲਓ ਫੜ ਲਓ ਇਹਨਾਂ ਨੂੰ। ਬਹੁਤ ਪਰੇਸ਼ਾਨ ਕੀਤਾ ਬਾਈ ਇਹਨਾਂ ਨੇ। ਆ ਹਨੂੰਮਾਨਗੜ੍ਹ ਵਾਲਾ ਆਰਟੀਓ ਵੇਖੋ ਇੱਧਰ, ਵੇਖ ਇੱਧਰ। ਏ ਏ ਫੜੋ ਫੜੋ ਇਹਨਾਂ ਨੂੰ।
ਪੈਸੇ ਕੱਢੋ ਇਹਨਾਂ ਦੇ, ਕੱਢੋ ਕੱਢੋ ਪੈਸੇ ਕੱਢੋ ਇਸਕੇ, ਪੈਸੇ ਕੱਢੋ ਇਹਨਾਂ ਦੇ। ਦਸ ਪੈਸੇ ਕਿੱਥੇ ਆ?
ਆ ਜਾ ਉੱਥੇ ਸਭ ਕੋਲੇ ਜਾ।
ਚੱਲ ਫੜੋ, ਫੜ ਪੈਸੇ ਦੱਸ ਕਿੱਥੇ ਆ?
ਉਹਦੇ ਮੇਰੇ ਕਿਉਂ ਮਰੀ?
ਪੈਸੇ ਕਿੱਥੇ ਆ?
ਸਾਲਿਓ ਗੰਦ ਪਾਇਆ ਭੈਣ ਦੇ ਲਿਆਉਣਾ।
ਫੜੋ ਫੜੋ। ਭੈਣ ਚੋ ਤੁਸੀਂ ਗੰਦ ਪਾਇਆ ਬਹੁਤ ਜ਼ਿਆਦਾ ਹੈਂ।
ਮੈਂ ਮੈਂ ਕੀ ਪਾਇਆ
ਫੜੋ ਫੜੋ ਇਹਨਾਂ ਨੂੰ। ਵੇਖ ਇਧਰ ਪੈਂਦੀਆਂ ਇਹਨਾਂ ਦੇ। ਸਾਹਿਬ ਨੂੰ ਲਿਆ ਇਧਰ, ਫੜ ਸਾਹਿਬ ਨੂੰ। ਭੈਣ ਚੋਦ ਗੰਦ ਪਾਇਆ ਇਹਨਾਂ ਨੇ ਇੱਥੇ, ਸਾਰੀ ਰਾਤ ਹੋ ਗਈ ਭੈਣ ਚੋਦ ਨਾਲ ਪਰੇਸ਼ਾਨ ਕੀਤਾ।
ਗੰਦ ਪਾਇਆ ਪਿਆ।
ਉਹ ਭੱਜ ਗਿਆ ਸਾਹਿਬ ਇਹਨਾਂ ਦਾ, ਲੈ ਗਿਆ ਸਾਹਿਬ ਨੂੰ ਭੈਣ ਚੋਦ ਨੂੰ।
ਫੜ ਲੈ ਇਹਨੂੰ, ਮੁੜ ਕੇ ਨਾ ਆਵੇ। ਮੇਰੀ ਕੀ ਗਲਤੀ ਹੈ? ਤੂੰ ਮੇਰੀ ਜੇ ਕਿਤੇ ਸੁਣ ਤੇਰੀ ਭੈਣ ਦੀ ਲੰਦ ਬਣਾਉਣਾ।
ਜੇ ਇੱਥੇ ਰੋਡ ਤੇ ਖੜ ਗਏ ਨਾ, ਤੁਹਾਡੀ ਭੈਣ ਵੇਖੀ ਚੋਦ ਦੇ ਹੋਣ।
ਹੁਣ ਤੇਰਾ ਸਾਹ ਤੇਰਾ ਭਣੋਈਆ
ਹਨੂੰਮਾਨਗੜ੍ਹ ਵਾਲਾ ਆਰਟੀਓ ਵੇਖੋ ਭੱਜਦਾ ਹੁਣ ਰਾਤ ਨੂੰ। ਇਹ ਭਾਰਤਮਾਲਾ ਰੋਡ 'ਤੇ ਦਾਦਾਗਿਰੀ ਕਰ ਰਿਹਾ ਬਹੁਤ ਜ਼ਿਆਦਾ ਭੈਣ ਚੋਦ। ਲਿਆ ਸਾਹਿਬ ਕਿੱਥੇ ਤੇਰਾ ਭੈਣ ਚੋਦ ਹੁਣ?
ਲੋੜ ਇਹਨੂੰ ਗੱਡੀ ਨਾਲ
ਭੈਣ ਦਿਓ ਲੋੜਿਆ, ਤੁਸੀਂ ਗੰਦ ਪਾਇਆ ਇੱਥੇ ਨਾ।
ਭੈਣ ਚੋ ਨੂੰ ਗੱਡੀ ਨਾਲ ਬੈਟਰੀ ਖੋਹ ਦੀ ਭੈਣ ਚੋਦੀ। ਇਹਨੂੰ ਗੱਡੀ ਨਾਲ ਬੰਨੋ ਯਾਰ।